ਨਸ਼ਾ ਰੋਕੂ ਮੁਹਿੰਮ ਹੇਠ ਫਤਿਗੜ ਚੋੜੀਆਂ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਦੋ ਵਿਅਕਤੀਆਂ ਨੂੰ 1 ਕਿਲੋ ਅਫੀਮ ਸਮੇਤ ਕਾਬੂ ਕੀਤਾ ਹੈ। ਇਹ ਕਾਰਵਾਈ ਡੀਐਸਪੀ ਵਿਪਨ ਕੁਮਾਰ ਦੀ ਅਗਵਾਈ ਹੇਠ ਐਸਐਚਓ ਕਿਰਨਦੀਪ ਸਿੰਘ ਵੱਲੋਂ ਗੁਪਤ ਸੂchna ਦੇ ਆਧਾਰ ਤੇ ਅੰਜਾਮ ਦਿੱਤੀ ਗਈ। ਸਾਨੂੰ ਇੱਕ ਗੁਪਤ ਸੂchna ਮਿਲੀ ਸੀ ਕਿ ਦੋ ਵਿਅਕਤੀ ਨਸ਼ੇ ਦੀ ਤਸਕਰੀ ਕਰ ਰਹੇ ਹਨ। ਸਾਡੇ ਅਧੀਨ ਟੀਮ ਨੇ ਜਦ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਤਾਂ 1 ਕਿਲੋ ਅਫੀਮ ਬਰਾਮਦ ਹੋਈ। ਦੋਵੇਂ ਵਿਅਕਤੀ ਪਿੰਡ ਸੰਤੂ ਨੰਗਲ ਖਾਣਾ ਛੰਡੇਰ ਦੇ ਵਾਸੀ ਹਨ ਅਗਲੇਰੀ ਪੁੱਛਗਿਛ ਨਾਲ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ ਡੀਐਸਪੀ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਨਸ਼ਾ ਖਤਮ ਕਰਨਾ ਸਿਰਫ ਪੁਲਿਸ ਨਹੀਂ ਸਾਰੇ ਸਮਾਜ ਦੀ ਜ਼ਿੰਮੇਵਾਰੀ ਹੈ ਜੇ ਕੋਈ ਵੀ ਵਿਅਕਤੀ ਨਸ਼ਾ ਵੇਚਣ ਜਾਂ ਇਸ ਨੂੰ ਵਰਤਣ ਬਾਰੇ ਜਾਣਕਾਰੀ ਦਿੰਦਾ ਹੈ ਤਾਂ ਉਸ ਦੀ ਪਛਾਣ ਗੁਪਤ ਰੱਖੀ ਜਾਵੇਗੀ ਕਿਹੜਾ ਚਾਹੁੰਦੇ ਜਿਹੜੇ ਸੋਸ਼ਲ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਿੰਮ ਯੋਧ ਨਸ਼ਾ ਮੁਕਤ ਦੇ ਤਹਿਤ ਸੀਨੀਅਰ ਸਹਿਬੇਲ ਕਾਸਮੀਰ ਐਸਐਸਪੀ ਸਾਹਿਬ ਬਟਾਲਾ ਅਤੇ ਐਸਪੀ ਡੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਮਹਿੰਮਤੇ ਤਹਿਤ ਕਾਰਵਾਈ ਕਰਦੇ ਹਨ ਇੰਸਪੈਕਟਰ ਗਿਰਨਦੀਪ ਸਿੰਘ ਐਸਐਚਓ ਥਾਣਾ ਫਤਿਹਗੜ ਜੂੜੀਆਂ ਨੇ ਇੱਕ ਸਿਕਰਟ ਇਨਫੋਰਮੇਸ਼ਨ ਦੇ ਅਧਾਰ ਤੇ ਆਪਰੇਸ਼ਨ ਚਲਾਇਆ ਸੀ ਇਸ ਆਪਰੇਸ਼ਨ ਦੇ ਤਹਿਤ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਪ੍ਰਭਦੀਪ ਸਿੰਘ ਜੋ ਸੰਤਨਗਰਪਿੰਡਤ ਤਾਣਾਚੁੰਦੇ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਨਾਕਾਬੰਦੀ ਕਰਕੇ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਪਾਸੋਂ 1 ਕਿਲੋ ਅਫੀਮ ਬਰਾਮਦ ਹੋਈ ਅਤੇ ਨਾਲ ਦੀ ਨਾਲ ਡਰਗਮਨੀ ਵੀ ਜਿਹੜੀ ਹੈ ਮਿਲੀ ਹੈ ਇਸ ਪਰ ਮੁਕਦਮਾ ਅੰਡਰ ਸੈਕਸ਼ਨ 18 27 ए 68 84 ਐਨਡੀਪੀਐਸ ਐਕਟ ਫਤਗੜ ਤੁਰੀਆਂ ਥਾਣਾ ਵਿੱਚ ਦਰਜ ਕਰਕੇ ਇਹਨਾਂ ਪਾਸੋਂ ਡੁਕਾਈ ਨਾਲ ਇਰੀਆ ਪੁਸ਼ਪਰਤਾਵ ਕੀਤੀ ਗਈ। ਔਰ ਪੁਸ਼ੀਸ਼ ਦੇ ਦੌਰਾਨ ਇਹਨਾਂ ਨੇ ਇਹ ਦੱਸਿਆ ਕਿ ਕਾਫੀ ਅਰਸੇ ਤੋਂ ਲਿਆ ਕੇ ਇਹ ਨਸ਼ੀਲਾ ਪਦਾਰਥ ਅਫੀਮ ਇਸ ਇਲਾਕਾ ਵਿੱਚ ਲੋਕਾਂ ਨੂੰ ਵੇਚ ਰਹੇ ਸੀ ਤੇ ਕੱਲ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਕੈਦ ਕਰਾਇਆ ਗਿਆ। ਅੱਜ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁਸ਼ੀਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਬੈਕਵੈਰਡ ਔਰ ਫਾਰਵਰਡ ਲਿੰਕ ਕਿਹਨਾਂ ਹੈ। ਇਹ ਕਿੱਥੋਂ ਨਸ਼ਾ ਲਿਆਉਂਦੇ ਸੀ ਔਰ ਅੱਗੇ ਕਿੱਥੇ ਹੋਰ ਸਪਲਾਈ ਕਰਦੇ ਸੀ ਤੇ ਉਸ ਦੇ ਅਨਸਾਰ ਜਿਹੜੀ ਆ ਅਰਬੀ ਤਰਤੀਸ਼ ਦੇ ਵਿੱਚ ਜਿਹੜੀ ਆ ਸਾਰੀ ਇਹਨਾਂ ਨੂੰ ਵਿਚਾਰਿਆ ਜਾਊਗਾ ਤੇ ਇਸ ਮਹਿੰਮ ਨੂੰ ਜਿਹੜਾ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਇਹ ਜਿਹੜੇ ਬੈਡ ਐਲੀਮੈਂਟ ਨੇ ਡਰਗ ਪੈਡਲਰਸ ਹੈਗੇ ਨੇ ਨਸ਼ਰਦਲ ਨੇ ਇਹਨਾਂ ਦੇ ਖਿਲਾਫ ਇਵੇਂ ਜਿਹੜੀ ਕਾਰਵਾਈ ਚੱਲ ਰਹੀ ਸਰ ਡਰਗ ਮਨੀ ਕਿੰਨੀ ਆਗੀ ਡਰਗ ਮਨੀ ਫਿਲਹਾਲ ਸਾਨੂੰ 2000 ਰੁਪਏ ਬਰਾਮਦ ਹੋਈ ਆ ਮੌਕਾ ਤੋਂ ਫਿਲਹਾਲ ਕੁਝ ਕੁਸ਼ ਕਰ ਰਹੇ ਆ ਜੋ ਵੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਏਗੀ ਉਹ ਚ ਜੋ ਵੀ ਆਏਗਾ ਤੁਹਾਨੂੰ ਬਾਅਦ ਵਿੱਚ ਦੱਸ ਦਿਆਂਗਾ ਸਰ ਦੋ ਜਣੇ ਜਿਹੜੇ ਇਸ ਤੋਂ ਵੱਧ ਵੀ ਹੋਦੀ ਹੈ ਦੇਖੋ ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਸਾਡੀ ਅਸੀਂ ਰਿਮਾਂਡ ਹਾਸਲ ਕਰ ਲਿਆ 550 550 ਦਰਸਾ ਤੋਂ ਤੇ ਇਹਦੇ ਵਿੱਚ ਹੋਰ ਵੀ ਜਿਹੜੀ ਹੈ ਬਰਾਮਦਗੀ ਹੋਣ ਦੀ ਜਿਹੜੀ ਹੈ ਪੁਲਿਸ ਨੂੰ ਲਾ ਸਕਦੇ ਸ਼ਹਿਰੀ ਖੇਤਰ ਸਰ ਬਹੁਤ ਜ਼ਿਆਦਾ ਧੰਨਵਾਦ ਕਰ ਕਿ ਕਹਿਣਾ ਚਾਹੋ ਦੇਖੋ ਸਾਡੇ ਵੱਲੋਂ ਜੇ ਜਦੋਂ ਦੀ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਸਸਪੀਸ ਦੇ ਸਾਦੇ ਨਿਰਦੇਸ਼ਾਂ ਦੇ ਤਹਿਤ ਇਹ ਯੋਧ ਨਸ਼ਾ ਬ੍ਰੋਦਰ ਇਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਪਏ ਹਾਂ ਔਰ ਅਸੀਂ ਸਾਰੇ ਜੋ ਬੈਂਡ ਆਊਟ ਐਨਡੀਪੀਐਸ ਐਕਟ ਦੇ ਮੁਜਰਮ ਨੇ ਉਹਨਾਂ ਨੂੰ ਦਿੱਲੀ ਬੇਸ ਤੇ ਅਸੀਂ ਰੇਡ ਕਰਕੇ ਚੈੱਕ ਕਰ ਰਹੇ ਹਾਂ ਔਰ ਰੋਜ਼ ਜਿਹੜੇ ਵਕ ਵਕ ਜਿਹੜੇ ਮਕਦਮੇ ਜਿਹੜੇ ਰਜਿਸਟਰ ਹੋ ਰਹੇ ਨੇ ਸਾਡਾ ਡਿਪਾਰਟਮੈਂਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਇਸ ਜੀ ਮਹਿਮਨ ਨੂੰ ਪੂਰੀ ਤਰ੍ਹਾਂ ਕਾਬੂ ਚਪ ਕਰਾਂਗੇ ਔਰ ਇਹਨਾਂ ਨਸ਼ੇ ਤੋਂ ਜਿਹੜਾ ਜਿਹੜੀ ਨਸ਼ੇ ਦੀ ਏ ਡਰਗ ਸਪਲਾਈ ਹੈਗੀ ਜੀ ਲੱਕ ਤੋੜ ਕੇ ਮੈਨੂੰ ਖਤਮ ਕਰ ਸਰ ਕਿੰਨੇ ਚਿਰ ਤੋਂ ਇਹ ਕੰਮ ਕਰ ਰਿਆ ਸੀ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਫਿਲਹਾਲ ਅਰਲੀ ਸਟੇਜ ਹੈਗੀ ਹੈ ਅਸੀਂ ਰਾਤ ਦੇ ਅੰਦਰ ਪਰਚਾ ਦਰਜ ਕੀਤਾ ਸਵੇਰੇ ਅਸੀਂ ਮਾਂਜੋਗਰ ਜੱਸਾ ਤੋਂ ਰਿਮਾਂਡ ਲਿਆ ਹੁਣ ਅਸੀਂ ਦੁਬਾਰਾ ਪੁਸ਼ਕਸ਼ਨਾਂ ਦੀ ਸ਼ੁਰੂ ਕਰਦੀਆਂ ਪੁਸ਼ਕਸ਼ਨ ਦੇ ਵਿੱਚ ਜੋ ਕਲਾਸੇ ਹੋਣਗੇ ਤੁਹਾਨੂੰ ਦੱਸ ਦਿਆਂ ਠੀਕ ਠੀਕ ਹੈ ਜੀ ਹਲਾਕਾ ਭਾਈ ਟੁੱਟ ਗਏ ਹੈ ਕਿ ਰੰਦਾਸਾ ਰੋਡ ਤੇ ਸੀ ਸਰ ਕੱਲ ਤੇ ਕੋਈ ਕਾਰ ਕੋਲ ਤੇ ਸੀ ਹਾਂ ਇੱਕ ਮੋਟਰਸਾਈਕਲ ਹੈ ਮੋਟਰਸਾਈਕਲ ਤੇ ਸੀ ਸਰ ਇੱਥੇ ਕੋਈ ਹੋਰ ਵੀ ਕੋਈ ਪੁਛਿਆ ਗਿਆ ਪਹਿਲਾਂ ਹੀ ਫਿਲਹਾਲ ਇਹ ਥਾਣਾ ਚੰਡੇੜ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਇਨਕੁਮੈਂਟ ਕਰਤਾ ਜਦੋਂ ਰੋਡ ਆ ਗਈ ਉਹ ਤੁਹਾਨੂੰ ਦੱਸ ਦਿਆਂਗੇ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਪੰਕਜ ਪਾਂਦੀ ਦਿਵਿਆ ਪੰਜਾਬ ਟੀਵੀ ਫਤਿਹਗੜ ਚੂੜੀਆਂ